ਸਤਿ ਸ਼੍ਰੀ ਅਕਾਲ, malwa news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਇੱਕ ਖਬਰ ਲੈ ਕੇ ਹਾਜ਼ਰ ਹਾਂ ਜਿੱਥੇ ਕਿ ਇੱਕ ਡਾਕਟਰ ਨੇ, ਇੱਕ ਆਯੁ- ਆਯੁਰਵੈਦਿਕ ਡਾਕਟਰ ਨੇ ਸਾਰੇ ਦੇਸ਼ ਨੂੰ ਚੱਕਰਾਂ ਦੇ ਵਿੱਚ ਪਾ ਦਿੱਤਾ ਹੈ। ਇਸ ਡਾਕਟਰ ਨੂੰ ਡੈਥ ਡਾਕਟਰ ਮੰਨਿਆ ਜਾਂਦਾ ਹੈ, ਯਾਨੀ ਕਿ ਇਸਨੇ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਹੈ ਤੇ ਹਾਲਾਂਕਿ ਉਸ ਤੋਂ ਬਾਅਦ ਉਹਨਾਂ ਦੇ ਟੁਕੜੇ ਕਰਕੇ ਮਗਰਮੱਛਾਂ ਨੂੰ ਖਵਾ ਦਿੰਦਾ ਸੀ ਕਿ ਕੋਈ ਵੀ ਸਬੂਤ ਨਾ ਰਵੇ। ਦੱਸ ਦਈਏ ਕਿ ਹੁਣ ਸਤਾਹਠ ਸਾਲਾ ਡਾਕਟਰ ਦਵਿੰਦਰ ਸ਼ਰਮਾ, ਜਿਸ ਨੇ ਇੱਕ ਵੱਖਰਾ ਹੀ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਲਿਆਂਦਾ ਹੈ ਸਾਹਮਣੇ, ਜਿਸ ਦੇ ਨਾਲ ਹੀ ਹੁਣ ਬਹੁਤ ਸਾਰੀਆਂ ਘਟਨਾਵਾਂ ਜੁੜੀਆਂ ਹੋਈਆਂ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇਸ ਦੇ ਵੱਲੋਂ ਪਹਿਲਾਂ ਇੱਕ ਆਯੁਰਵੈਦਿਕ ਆਪਣਾ ਇੱਕ ਕਲੀਨਿਕ ਖੋਲ੍ਹਿਆ ਗਿਆ ਸੀਗਾ, ਜਿਸ ਤੋਂ ਬਾਅਦ ਇਹ ਲੋਕਾਂ ਦੇ ਨਕਲੀ ਟ੍ਰਾਂਸ- ਅ, ਟ੍ਰਾਂਸਪਲਾਂਟ ਕਰਦਾ ਸੀ ਗੁਰਦੇ, ਔਰ ਜਿਸ ਤੋਂ ਬਾਅਦ ਲੋਕਾਂ ਦੇ ਸਰੀਰ ਵਿੱਚੋਂ ਉਹਨਾਂ ਦੇ ਅੰਗ ਕੱਢ ਲੈਂਦਾ ਸੀਗਾ ਔਰ ਮਹਿੰਗੇ ਭਾਅ ਤੇ ਅਮੀਰ ਲੋਕਾਂ ਨੂੰ ਵੇਚਦਾ ਸੀ। ਤਾਂ ਅਜਿਹੇ ਤਰੀਕੇ ਦੀ ਧੋਖਾਧੜੀ ਕਰਨ ਦੇ ਲਈ ਉਸ ਨੂੰ ਗ੍ਰਿਫਤਾਰ ਕੀਤਾ ਸੀਗਾ, ਪਰ ਫਿਰ ਥੋੜੇ ਸਮੇਂ ਬਾਅਦ ਉਹ ਪੈਰੋਲ ਤੇ ਬਾਹਰ ਆਇਆ। ਪੈਰੋਲ ਤੇ ਬਾਹਰ ਆਉਣ ਤੋਂ ਬਾਅਦ ਉਹ ਫਰਾਰ ਹੋ ਗਿਆ, ਯਾਨੀ ਕਿ ਉਸ ਤੋਂ ਬਾਅਦ ਉਹ ਗਾਇਬ ਹੋ ਗਿਆ। ਉਸ ਨੂੰ ਲਗਾਤਾਰ ਲੱਭਿਆ ਜਾ ਰਿਹਾ ਸੀਗਾ, ਪਰ ਪੁਲਿਸ ਜੋ ਹੈ ਇਸ ਨੂੰ ਲੱਭਣ ਦੇ ਵਿੱਚ ਸਫਲ ਹੋ ਜਾਂਦੀ ਹੈ। ਜਦੋਂ ਇੱਕ ਆਸ਼ਰਮ ਦੇ ਵਿੱਚ ਉਹ ਗੁਪਤ ਆਪਣੀ ਜਿਹੜੀ ਇੱਕ ਆਈਡੀ ਦੇ ਆਧਾਰ ਤੇ ਰਹਿ ਰਿਹਾ ਸੀਗਾ ਔਰ ਆਪਣੇ ਆਪ ਨੂੰ ਇੱਕ ਸਾਧੂ ਦੱਸਦਾ ਸੀਗਾ, ਲੋਕਾਂ ਨੂੰ ਪ੍ਰਵਚਨ ਕਰਦਾ ਸੀਗਾ, ਆਸ਼ਰਮ ਦੇ ਵਿੱਚ ਰਹਿ ਰਿਹਾ ਸੀ, ਤੇ ਉਸ ਤੋਂ ਬਾਅਦ ਪੁਲਿਸ ਨੂੰ ਉਸ ਬਾਬਤ ਜਾਣਕਾਰੀ ਮਿਲ ਗਈ ਤਾਂ ਪੁਲਿਸ ਨੇ ਆਸ਼ਰਮ ਦੇ ਵਿੱਚ ਜਾ ਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਔਰ ਲੋਕਾਂ ਨੂੰ ਪ੍ਰਵਚਨ ਦਿੰਦਾ ਸੀ। ਬਹੁਤ-ਬਹੁਤ ਵੱਖ-ਵੱਖ ਥਾਵਾਂ ਤੇ ਜਾ ਕੇ, ਚਾਹੇ ਦਿੱਲੀ, ਜੈ- ਜੈਪੁਰ ਜਾਂ ਹੋਰ ਥਾਵਾਂ ਤੇ ਜਾ ਕੇ ਡਾਕਟਰ ਦਵਿੰਦਰ ਸ਼ਰਮਾ ਜੋ ਹੈ ਲੋਕਾਂ ਨੂੰ ਪ੍ਰਵਚਨ ਦਿੰਦਾ ਸੀ। ਤਾਂ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਇੱਕ ਖਤਰਨਾਕ ਕਿਲਰ ਬਣ ਗਿਆ ਜਿਸ ਨੇ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ। ਦੱਸ ਦਈਏ ਕਿ ਹੁਣ ਇਹ ਬਹੁਤ ਵੱਡੀ ਘਟਨਾ ਜਿਹੜੀ ਆ ਉਹ ਸਾਹਮਣੇ ਆਈ ਹੈ ਕਿ ਇੱਕ ਡਾਕਟਰ ਦੇਖੋ ਕਿਵੇਂ ਇੱਕ ਵੱਡਾ ਕ੍ਰਾਈਮ ਕਿਲਰ ਬਣ ਗਿਆ, ਯਾਨੀ ਕਿ ਉਸਦੇ ਵੱਲੋਂ ਕ੍ਰਾਈਮ ਕੀਤੇ ਜਾਂਦੇ ਸੀਗੇ, ਲੋਕਾਂ ਨੂੰ ਮਾਰ ਦਿੱਤਾ ਜਾਂਦਾ ਸੀ ਔਰ ਫੇਕ ਬੁਕਿੰਗ ਦੇ ਆਧਾਰ ਤੇ ਡਰਾਈਵਰਾਂ ਨੂੰ ਬੁਲਾਉਂਦਾ ਸੀ। ਉਸ ਤੋਂ ਬਾਅਦ ਉਹਨਾਂ ਨੂੰ ਮੌਤ ਦੇ ਘਾਟ ਉਤਾਰ ਕੇ ਮਗਰਮੱਛਾਂ ਨੂੰ ਉਹਨਾਂ ਦੀ ਬਾਡੀ ਖਵਾ ਦਿੰਦਾ ਸੀ ਕਿ ਕੋਈ ਵੀ ਸਬੂਤ ਨਾ ਰਵੇ। ਹਾਲਾਂਕਿ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਪਰਦਾਫਾਸ਼ ਕਰ ਦਿੱਤਾ ਗਿਆ ਹੈ ਤੇ ਉਸ ਨੂੰ ਗ੍ਰਿਫਤਾਰ ਕਰਕੇ ਹੁਣ ਦਿੱਲੀ ਲਿਆਂਦਾ ਗਿਆ ਹੈ। ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਕਰ ਦਿੱਤੇ ਗਏ ਨੇ ਤਾਂ ਪੁਲਿਸ ਦੇ ਵੱਲੋਂ ਹੁਣ ਪੂਰੇ ਮਾਮਲੇ ਦੀ ਛਾਣਬੀਨ ਕੀਤੀ ਜਾ ਰਹੀ ਹੈ ਕਿ ਇਸ ਦੇ ਵੱਲੋਂ ਹੋਰ ਕਿਹੜੇ ਠਿਕਾਣਿਆਂ ਦੇ ਉੱਤੇ ਕੁਝ ਅਜਿਹੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ। ਦੱਸ ਦਈਏ ਕਿ ਇਹ ਬਹੁਤ ਲੰਬੇ ਸਮੇਂ ਤੋਂ ਹੀ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੈ। ਪੈਰੋਲ ਤੇ ਬਾਹਰ ਆਇਆ ਸੀ ਡਾਕਟਰ ਦਵਿੰਦਰ ਸ਼ਰਮਾ, ਪਰ ਉਸ ਤੋਂ ਬਾਅਦ ਇਸਨੇ ਫਰਾਰ ਹੋਣਾ ਠੀਕ ਸਮਝਿਆ, ਫਰਾਰ ਹੋ ਗਿਆ ਤੇ ਉਸ ਤੋਂ ਬਾਅਦ ਪੁਲਿਸ ਇਸ ਦੀ ਭਾਲ ਕਰ ਰਹੀ ਸੀ, ਪਰ ਪੁਲਿਸ ਦੇ ਅੜਿੱਕੇ ਇਹ ਚੜ੍ਹ ਹੀ ਗਿਆ ਤੇ ਪੁਲਿਸ ਨੇ ਇਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਵੱਡੀ ਖਬਰ ਇਸ ਵਕਤ ਦੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਪੁਲਿਸ ਨੂੰ ਹੁਣ ਵੱਡੀ ਸਫਲਤਾ ਜੋ ਹਾਸਲ ਹੋਈ ਹੈ, ਦਿੱਲੀ ਦੇ ਵਿੱਚ ਇਸ ਨੂੰ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈ।